ਉਚੇਚੇ ਤੌਰ ਦੇ ਉੱਤੇ ਬਹੁਤ ਬਹੁਤ ਧੰਨਵਾਦ ਕਰਦੇ ਆ। ਮੈਂ ਦੋਨੇ ਟੀਮਾਂ ਨੂੰ ਬੇਨਤੀ ਕਰਦਾ, ਦੋਨੇ ਟੀਮਾਂ ਜਿਹੜੀਆਂ ਲਾਈਨ ਅਪ ਹੋਣਗੀਆਂ। ਦੀ ਹੈ। ਲੱਗਦਾ ਉਹ ਆ ਗਏ ਨੇ, ਸਾਨੂੰ ਉਡੀਕਾਂ ਸੀ ਜਿਨ੍ਹਾਂ ਦਾ ਸਾਨੂੰ ਬੇਸਬਰੀ ਤੋਂ ਇੰਤਜ਼ਾਰ ਸੀਗਾ, ਉਹ ਵੀ ਜਿਹੜੇ ਅੱਜ ਦੇ ਇਸ ਸਮਾਗਮ ਦੇ ਉੱਤੇ ਪਹੁੰਚ ਚੁੱਕੇ ਹੈ। ਅਸੀਂ ਜੀ ਆਇਆਂ ਨੂੰ ਆਖਦੇ ਹਾਂ, ਪੂਰੇ ਪ੍ਰਬੰਧਕੀ ਕਮੇਟੀ ਦੇ ਵੱਲੋਂ ਉਹਨਾਂ ਦਾ ਹਾਰ ਪਹਿਨਾ ਕੇ ਸਵਾਗਤ ਕੀਤਾ ਜਾ ਰਿਹਾ ਹੈ, ਉਹਨਾਂ ਨੂੰ welcome ਆਖਿਆ ਜਾ ਰਿਹਾ, ਜੀ ਆਇਆਂ ਨੂੰ ਆਖਿਆ ਜਾ ਰਿਹਾ ਹੈ ਤੇ ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ ਹੈ। ਦੋਨੇ ਟੀਮਾਂ ਜਿਹੜੀਆਂ ਲਾਈਨ ਅਪ ਨੇ, ਦੋਨੇ ਟੀਮਾਂ ਦੇ ਨਾਲ ਸਾਡੇ ਸਰਦਾਰ ਦਲਜੀਤ ਸਿੰਘ ਜੀ ਰਾਣਾ, ਡੀਆਈਜੀ ਸਾਹਿਬ ਪੰਜਾਬ ਪੁਲਿਸ, ਜਿਹੜੇ ਜਾਣ ਪਹਿਚਾਣ ਕਰਨ ਲਈ ਗਰਾਊਂਡ ਦੇ ਵਿੱਚ ਆਉਣਗੇ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਸਰਦਾਰ ਗਰਾਊਂਡ 'ਚ ਹੀ ਲੈ ਆਓ ਜੀ ਸਾਡੇ ਮੁੱਖ ਮਹਿਮਾਨਾਂ ਨੂੰ। ਮੈਂ ਪੂਰੀ ਪ੍ਰਬੰਧਕੀ ਜਾਣ ਪਹਿਚਾਣ ਹੋਵੇਗੀ, ਜਾਣ ਪਹਿਚਾਣ ਤੋਂ ਬਾਅਦ ਇੱਕ ਯਾਦਗਾਰੀ ਸਨੈਪ ਹੋਵੇਗੀ ਕਿ ਹਨੇਰੀਆਂ ਵੀ ਆਉਂਦੀਆਂ ਕਿ ਤੂਫਾਨ ਤੁਰ ਜਾਂਦੇ ਐ, ਯਾਦਾਂ ਰਹਿ ਜਾਂਦੀਆਂ ਕਿ ਇਨਸਾਨ ਤੁਰ ਜਾਂਦੇ ਐ। ਮਰ ਗਿਆਂ ਦੇ ਪਿੱਛੋਂ ਲੋਕੀ ਪਾਉਂਦੇ ਨੇ ਕਹਾਣੀਆਂ, ਮਾਨਾ ਮਰ ਜਾਣਾ ਕਿ ਜ਼ਿਆਦਾ ਸਹੁੰਆਂ ਖਾਵਣ ਵਾਲੇ ਮੁੱਕਰ ਜਾਂਦੇ ਨੇ। ਮੇਕਅਪ ਵਾਂਗੂ ਦਿਲ ਤੋਂ ਸੱਜਣ।
ਮਿੱਤਰੋ, ਸ਼ਾਦੀ ਹੋਈ ਪਿੰਡ ਦਾ ਸੇਵਕ ਲੱਗਿਆ ਹੋਇਆ ਹੈ। ਧਾਕੜ ਜਾਫੀ ਸਾਡੀ ਖੇਡ ਕਬੱਡੀ ਦਾ, ਪੈਂਦੀ ਰੇਡ, ਚਾਰ ਚਾਰੋਂ ਟੌਪ ਦੇ ਤੇ ਸਾਹਮਣੇ ਕਿਹੜੇ ਸਰਦਾਰ ਨੂੰ ਟੱਚ ਕੀਤਾ ਹੈ ਤੇ ਨੰਬਰ ਕਿਹੜੇ ਰੇਡਰ ਨੇ ਆਪਣੀ ਟੀਮ ਲਈ ਜੋੜ ਦਿੱਤਾ ਹੈ। ਸਾਡੇ ਢੋਲੀ ਵੀਰ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਸਾਡੇ ਢੋਲੀ ਵੀਰ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਅਗਲੀ ਕਬੱਡੀ ਫੇਰ ਪੈ ਰਹੀ ਹੈ।
ਜੱਗੇ ਯਾਰ, ਖੜ ਜਾ।
ਹਾਂ, ਇੱਕ ਜ਼ਰੂਰੀ ਜਿਹੜੀ ਅਨਾਉਂਸਮੈਂਟ ਹੈ ਜੀ, ਸਾਡੇ ਜਿਹੜੇ ਕਰਨੈਲ ਫਰਾਂਸ ਵਾਲੇ ਜਿਹੜਾ ਕਰਤੱਵ ਕੀਤਾ ਸੀਗਾ ਮੋਟਰਸਾਈਕਲ ਰੋਕ ਕੇ, ਉਸ ਵੀਰ ਦਾ ਆਪਾਂ ਵੱਧ ਚੜ੍ਹ ਕੇ ਮਾਣ ਸਤਿਕਾਰ ਜਿਹੜਾ ਜ਼ਰੂਰ ਕਰੀਏ। ਬਹੁਤ ਬਹੁਤ ਧੰਨਵਾਦ ਹੈ। ਸੰਗਤ ਦੀ ਕਚਹਿਰੀ ਵਿੱਚ ਆਵੇਗਾ, ਬਹੁਤ ਬਹੁਤ ਧੰਨਵਾਦ। ਲਓ ਸਾਹਮਣੇ ਪੈਂਦੀ ਰੇਡ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਮਿੱਤਰੋ, ਰੇਡਾਂ ਪੈ ਰਹੀਆਂ, ਜੱਫੇ ਲੱਗ ਰਹੇ ਆ। ਲਓ ਸਾਹਮਣੇ ਹੁਣ ਲੱਗੂ ਟੌਪ ਦਾ ਜੱਫਾ ਜਾਂ ਨਾ? ਆ ਕਹਿੰਦੇ ਸ਼ਾਦੀ ਹਰੀ ਪਿੰਡ ਵਾਲਾ ਸੇਵਕ ਹੈ, ਮਾਰਦਾ ਧੱਕੇ ਤੇ ਕਾਲਾ ਢਨੇੜੀ ਵਾਲਾ ਕਰਦਾ ਫੈਸਲਾ। ਤੇ ਨੰਬਰ ਜਿਹੜਾ ਰੇਡਰ ਨੇ ਆਪਣੀ ਟੀਮ ਲਈ ਜੋੜ ਦਿੱਤਾ ਹੈ। ਨੰਬਰ ਕਹਿੰਦੇ ਧਾਵੀ ਨੇ ਆਪਣੀ ਟੀਮ ਲਈ ਜੋੜ ਦਿੱਤਾ ਮੇਰੇ ਮਿੱਤਰੋ। ਸਿਰ ਦੇ ਉੱਤੇ ਕੇਸ ਹੈ, ਕੇਸਾਂ ਤੇ ਚਿੱਟੇ ਰੰਗ ਦੀ ਰੁਮਾਲ ਬੰਨ੍ਹੀ ਫਿਰਦੀ ਹੈ ਮੁੰਡੇ ਦੇ। ਆਓ ਸਾਹਮਣੇ ਕਹਿੰਦੇ ਕਬੱਡੀ ਪਾਉਣ ਲਈ ਵਾਧਾ ਹੋਇਆ ਹੈ। ਸੱਜੇ ਪੱਟ ਤੇ ਕਹਿੰਦੇ ਤਿੰਨ ਚਾਰ ਥਾਪੀਆਂ ਮਾਰੀਆਂ, ਮੋਟੇ ਪੱਟਾਂ ਦੇ ਦਰਸ਼ਨ ਕਰਵਾਏ ਆ। ਚਾਰ ਜਾਫੀ ਚਾਰੋਂ ਟੌਪ ਦੇ। ਆਓ ਸਾਹਮਣੇ ਝਾਕਾ ਸ਼ੇਰੂਆਂ ਜਿਹੜੇ ਸੰਗਰੂਰ ਲਾਊ ਜੱਫਾ, ਫੜ ਗਿਆ ਘੁੱਟ। ਏ ਕਬੱਡੀ, ਕਬੱਡੀ। ਡੌਲਿਆਂ ਨੂੰ ਫਿਰ ਹੱਥ ਨਹੀਂ ਪੈਂਦੇ, ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਜਦ ਵਿੱਚ ਮੈਦਾਨਾਂ ਦੇ ਬੁੱਕਦੇ ਆ, ਇਹ ਕਿਹੜੇ ਪਿੰਡ ਦਾ ਗੱਭਰੂ, ਲੋਕੀ ਫਿਰ ਕਰ ਕਰ ਉਂਗਲਾਂ ਪੁੱਛਦੇ ਆ, ਉਹਨਾਂ ਦੇ ਸਰਨਾਮੇ ਪੁੱਛੇ ਜਾਂਦੇ ਆ, ਜਿਹੜੇ ਮੁੰਡੇ ਮਿਹਨਤ ਕਰਦੇ ਆ। ਇਹ ਕਹਿੰਦੇ ਸਿੰਮ ਹੈ, ਇਹਦਾ ਝਨੇੜੀ ਪਿੰਡ ਹੈ, ਇਹ ਮੁੰਡਾ ਕਹਿੰਦੇ ਜ਼ਿਲ੍ਹੇ ਸੰਗਰੂਰ ਤੋਂ ਆਇਆ ਮਾਰਦਾ।
ਥੋੜਾ ਮਾਰ ਵੀਰਾ ਕਰੇ।
ਇੱਕੋ ਬੰਦੇ ਦੀ ਮਾਰੀ ਜਾਵਾਂ।
ਅੱਜ ਦੇ ਮੁੱਖ ਮਹਿਮਾਨ ਸਰਦਾਰ ਦਲਜੀਤ ਸਿੰਘ ਜੀ ਰਾਣਾ, ਡੀਆਈਜੀ ਪੰਜਾਬ ਪੁਲਿਸ ਜੇਲ੍ਹ ਵਿਭਾਗ। ਸੋ welcome ਕਰਦੇ ਹਾਂ, ਸਵਾਗਤ ਕਰਦੇ ਹਾਂ ਯੁਵਕ ਸੇਵਾਵਾਂ ਕਲੱਬ ਕਕਰਾਲਾ ਵੱਲੋਂ। ਸੋ ਇੱਥੇ ਤਸ਼ਰੀਫ ਫਰਮਾ ਹੋਣ ਤੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸਾਡੇ ਵਿੱਚ ਪਹੁੰਚੇ ਨੇ। ਸੋ ਸਾਡੇ ਵੱਲੋਂ, ਯਾਨੀ ਕਿ ਬਾਈ ਦੀਪ ਢਿੱਲੋਂ ਐਂਡ ਜੈਸਮੀਨ ਜੱਸੀ ਜੀ ਵੱਲੋਂ ਔਰ ਪ੍ਰਧਾਨ ਸੰਦੀਪ ਸਿੰਘ ਜੀ ਲੰਬੜਦਾਰ ਸਾਹਿਬ, ਖਜ਼ਾਨਚੀ ਕੁਲਵਿੰਦਰ ਸਿੰਘ ਜੀ ਵਾਲੀਆ, ਸੋ ਸਰਦਾਰ ਗਗਨਦੀਪ ਸਿੰਘ ਜੀ, ਸਰਪੰਚ ਸਰਦਾਰ ਅਮਰੀਕ ਸਿੰਘ ਜੀ ਹੰਸ, ਜੀਡੀ ਬਿਲਡਰਸ ਸਰਦਾਰ ਜਸਵਿੰਦਰ ਸਿੰਘ ਜੀ ਹੰਸ ਔਰ ਐਨਆਰਆਈ ਵੀਰ, ਸੋ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਔਰ ਮਾਣ ਸਨਮਾਨ ਪਿਆਰ ਸਦਕਾ ਇੱਕ ਸਨਮਾਨ ਕੀਤਾ ਜਾ ਰਿਹਾ। ਤੁਹਾਡੀਆਂ ਜ਼ੋਰਦਾਰ ਤਾੜੀਆਂ ਪਲੀਜ਼।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਲਾਕੇ ਤੋਂ ਆਏ ਪੰਚ, ਸਰਪੰਚ, ਨੰਬਰਦਾਰ ਸਾਹਿਬਾਨ, ਬਲਾਕ ਸੰਮਤੀ ਮੈਂਬਰ, ਸਾਰੇ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਵੀ ਆ, ਸਾਡਾ ਪਿੰਡ ਬੇਸ਼ੱਕ ਪਟਿਆਲੇ ਸ਼ਹਿਰ ਦੀਆਂ ਜੜ੍ਹਾਂ ਦੇ ਵਿੱਚ ਆ, ਪਰ ਅਸੀਂ ਇੰਨਾ ਕੁ ਪਿੱਛੇ ਚੱਲ ਰਹੇ ਹਾਂ ਕਿ ਅਸੀਂ ਗਰਾਊਂਡ ਬਣਾਉਣ ਦੀ ਹੁਣ ਸੋਚੀ ਆ। ਇਹ ਹੁਣ ਅਮਰੀਕ ਸਿੰਘ ਸਰਬਸੰਮਤੀ ਨਾਲ ਸਰਪੰਚ ਚੁਣਿਆ ਗਿਆ। ਸੋ ਇਹ ਪਲਾਨ ਦੇ ਵਿੱਚ ਤਕਰੀਬਨ 6 ਮਹੀਨਿਆਂ ਤੋਂ ਅਸੀਂ ਗਰਾਊਂਡ ਬਾਰੇ ਸੋਚਿਆ ਨਹੀਂ। ਇਹ ਦਿਨਾਂ ਦੇ ਵਿੱਚ ਤਾਂ ਉਰੇ ਕੋਈ ਪਾਥੀਆਂ ਪੱਥ ਰਿਹਾ, ਕੋਈ ਉਰੇ ਪਰਾਲੀ ਲਾ ਲਈ, ਕੋਈ ਕੁਛ ਵੀ ਕਰਤਾ। ਜੋ ਇਹ ਮੈਨੂੰ ਚਿਣਕ ਜਾਗੀ, ਜੋ ਇਹਦੇ ਪਿੱਛੇ ਰਾਜ਼ ਆ, ਮੇਰੇ ਰੱਬ ਰੂਪੀ, ਮੇਰੇ ਪਿਤਾ ਸਮਾਨ ਸਰਦਾਰ ਦਲਜੀਤ ਸਿੰਘ ਜੀ ਰਾਣਾ ਸਾਹਿਬ, ਇਹਨਾਂ ਦਾ ਸਾਰੀ ਜ਼ਿੰਦਗੀ ਮੈਂ ਅਹਿਸਾਨਮੰਦ ਰਹੂੰਗਾ, ਜਿਨ੍ਹਾਂ ਨੇ ਮੈਨੂੰ ਉਂਗਲੀ ਫੜ ਕੇ ਤੁਰਨਾ ਸਿਖਾਇਆ। ਰਾਣਾ ਸਾਹਿਬ ਦਾ ਬਹੁਤ ਧੰਨਵਾਦ। ਅੱਜ ਮੋਹਾਲੀ ਦੇ ਵਿੱਚ ਪੰਜਾਬ ਲੈਵਲ ਦਾ ਬਹੁਤ ਵੱਡਾ ਪ੍ਰੋਗਰਾਮ ਸੀ, ਪਰ ਰਾਣਾ ਸਾਹਿਬ ਨੇ ਪਤਾ ਨਹੀਂ ਵਿਚਾਰੇ ਕਿੰਨੇ ਕੁ ਔਖੇ ਹੋ ਕੇ ਉੱਥੇ ਕੀ ਜਵਾਬ ਦਿੱਤਾ ਹੋਣਾ। ਪੰਜਾਬ ਲੈਵਲ ਦਾ ਪ੍ਰੋਗਰਾਮ ਛੱਡ ਕੇ ਇੱਕ 700 ਵੋਟ ਦੇ ਛੋਟੇ ਜਿਹੇ ਪਿੰਡ ਦੇ ਪ੍ਰੋਗਰਾਮ ਤੇ ਪਹੁੰਚੇ। ਮੈਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਕਰਦਾ। ਸਾਰੀ ਜ਼ਿੰਦਗੀ ਇਹ ਅਹਿਸਾਨ ਕਦੇ ਪੂਰਾ ਕਿਸੇ ਉਹਦੇ ਨਾਲ ਮੈਂ ਮੋੜ ਨਹੀਂ ਸਕਦਾ। ਇਹ ਕਰਜ਼ਾ ਰਾਣਾ ਸਾਹਿਬ ਦਾ ਸਾਰੀ ਜ਼ਿੰਦਗੀ ਲਈ ਚੜ੍ਹ ਗਿਆ। ਬਹੁਤ ਬਹੁਤ ਧੰਨਵਾਦ। ਇਸ ਲਈ ਮੈਂ ਰਾਣਾ ਸਾਹਿਬ ਨੂੰ ਬੇਨਤੀ ਕਰਦਾ, ਉਹ ਵੀ ਸਾਡੇ ਨੌਜਵਾਨਾਂ ਲਈ ਆਪਣੇ ਵਿਚਾਰ ਸਾਂਝੇ ਕਰਨਗੇ। ਰਾਣਾ ਸਾਹਿਬ।
ਸਾਡੇ ਸਰਪੰਚ ਸਾਹਿਬ ਅਮਰੀਕ ਸਿੰਘ, ਸੰਦੀਪ ਲੰਬੜਦਾਰ ਜੀ ਤੇ ਸਾਡੇ ਢਿੱਲੋਂ ਸਾਹਿਬ, ਜਿਹੜੇ ਕਿ ਬਹੁਤ ਹੀ ਵਧੀਆ ਗਾ ਕੇ ਤੁਹਾਨੂੰ ਸਾਡੇ ਸੱਭਿਆਚਾਰ ਬਾਰੇ ਸੁਣਾ ਰਹੇ ਹਨ, ਤੇ ਸਾਰੇ ਹੀ ਮੇਰੇ ਭਰਾ, ਬੱਚੇ, ਬਜ਼ੁਰਗ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਦੀਪ ਲੰਬੜਦਾਰ ਤੇ ਸਰਪੰਚ ਸਾਹਿਬ ਦੀ ਬਦੌਲਤ ਮੈਨੂੰ ਤੁਹਾਡੇ ਰੂਬਰੂ ਹੋਣ ਦਾ ਮੌਕਾ ਮਿਲਿਆ। ਮੇਰੇ ਤੋਂ ਪਹਿਲਾਂ ਸਿੰਗਰ ਸਾਹਿਬ ਨੇ, ਦੇਖੋ, ਪਹਿਲਾਂ ਬਹੁਤ ਵਧੀਆ ਗਾਣਾ ਗਾਇਆ, ਰੱਬ ਦਾ ਨਾਂ ਲਿਆ, ਉਸ ਤੋਂ ਬਾਅਦ ਕਬੱਡੀ ਤੇ ਗਾਣਾ ਗਾਇਆ, ਠੀਕ ਹੈ। ਉਹ ਤੋਂ ਬਾਅਦ ਜਿਹੜਾ ਤੀਜਾ ਗਾਣਾ ਗਾਇਆ, ਉਹ ਵੀ ਉਹਨਾਂ ਨੇ ਦੱਸਿਆ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਨੂੰ ਸਾਰੇ ਪਿੰਡ ਨੂੰ ਇਕੱਠਾ ਹੋ ਕੇ ਰਹਿਣਾ ਚਾਹੀਦਾ। ਜੋ ਅੱਜ ਦਾ ਸਮਾਂ ਹੈ, ਕੱਲਾ ਪੰਜਾਬ ਨਹੀਂ, ਸਾਰੇ ਕਿਤੇ ਨਸ਼ਿਆਂ ਦਾ, ਜਿਵੇਂ ਜਿਵੇਂ ਸੋਸ਼ਲ ਮੀਡੀਆ, ਜਿੰਨਾ ਵੀ ਸੋਸ਼ਲ ਮੀਡੀਆ ਐਡਵਾਂਸ ਹੋ ਰਿਹਾ, ਉਨਾ ਹੀ ਹਰ ਚੀਜ਼ ਤੁਹਾਡੇ ਕੋਲ ਅਵੇਲੇਬਲ ਬਹੁਤ ਜਲਦੀ ਹੋ ਜਾਂਦੀ ਹੈ। ਸੋ ਇਸ ਕਰਕੇ ਹਰ ਕਿਤੇ ਹੀ ਨਸ਼ਾ ਹੈਗਾ। ਨਸ਼ੇ ਤੋਂ ਬਚਣ ਵਾਸਤੇ ਸਭ ਤੋਂ ਵਧੀਆ ਚੀਜ਼ ਹੈ ਜਿਹੜੀ ਨਸ਼ੇ ਨੂੰ ਖਤਮ ਕਰ ਸਕਦੀ, ਉਹ ਹੈ ਗਰਾਊਂਡ। ਤੁਸੀਂ ਆਪਣੇ ਬੱਚਿਆਂ ਨੂੰ ਜੇ ਗਰਾਊਂਡ ਨਾਲ ਜੋੜੋਗੇ, ਬੱਚਿਆਂ ਨੂੰ ਗਰਾਊਂਡ ਨਾਲ ਲਾਉਂਗੇ, ਉਹ ਖੇਡ ਦੇ ਮੈਦਾਨ ਵਿੱਚ ਆਉਣ, ਪ੍ਰੈਕਟਿਸ ਕਰਨ, ਉਹਨਾਂ ਨੂੰ ਇੱਕ ਚੰਗਾ ਸਰੀਰ ਬਣਾਉਣ ਦਾ ਜਦੋਂ ਸ਼ੌਂਕ ਪੈਦਾ ਹੋਊਗਾ ਤਾਂ ਉਹ ਆਟੋਮੈਟਿਕਲੀ ਇਹ ਨਸ਼ਿਆਂ ਤੋਂ ਬਚ ਸਕਣਗੇ। ਨਸ਼ਿਆਂ ਦੇ ਉੱਤੇ ਕੰਮ ਕਰਨਾ ਇਕੱਲਾ ਸਰਕਾਰ ਦਾ ਕੰਮ ਨਹੀਂ, ਅਸੀਂ ਵੀ ਉਹੀ ਸਰਕਾਰ ਦਾ, ਉਹੀ ਸਮਾਜ ਦਾ ਹਿੱਸਾ ਹੈਗੇ ਆ। ਸੋ ਸਾਨੂੰ ਸਾਰਿਆਂ ਨੂੰ ਰਲ ਕੇ ਹਰ ਬੰਦੇ ਨੂੰ ਚਾਹੀਦਾ ਕਿ ਉਹ ਇਸ ਹਰ ਪਿੰਡ ਦੇ ਵਿੱਚ ਜੇ ਗਰਾਊਂਡ ਹੋਵੇ, ਗਰਾਊਂਡ ਦੇ ਵਿੱਚ ਜਿਵੇਂ ਸ਼ਾਮ ਨੂੰ ਬਜ਼ੁਰਗ ਵਿਹਲੇ ਹੁੰਦੇ, ਉਹ ਵਿਹਲੇ ਬੈਠਣ ਦੀ ਬਜਾਏ ਗਰਾਊਂਡ ਆਵੇ ਤੇ ਬੱਚਿਆਂ ਨੂੰ ਹੱਲਾਸ਼ੇਰੀ ਦੇਵੇ। ਜਦੋਂ ਤੁਸੀਂ ਇਸ ਤਰ੍ਹਾਂ ਦਾ ਪਿੰਡ ਵਿੱਚ ਮਾਹੌਲ ਬਣਾਓਗੇ ਤਾਂ ਤੁਹਾਡੇ ਪਿੰਡ ਦੇ ਬੱਚੇ ਆਟੋਮੈਟਿਕਲੀ ਇਹਨਾਂ ਨਸ਼ਿਆਂ ਤੋਂ ਦੂਰ ਹੋਊਗੇ। ਸੋ ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ। ਮੇਰੇ ਕੋਲ ਬੋਲਣ ਨੂੰ ਤਾਂ ਬੜਾ ਕੁਛ ਹੈ। ਮੈਂ ਇਹੀ ਕਹੂੰਗਾ, ਜਿਹੜੀ ਇਹ ਨੌਜਵਾਨ ਸਭਾ, ਤੁਹਾਡਾ ਕਲੱਬ ਹੈ ਤੇ ਪੰਚਾਇਤ ਮਿਲ ਕੇ ਜੋ ਇਹਨਾਂ ਨੇ ਗਰਾਊਂਡ ਬਣਾਇਆ, ਸਾਰੇ ਆਪਣੇ ਪਿੰਡ ਦੇ ਬੱਚਿਆਂ ਨੂੰ ਸ਼ਾਮ ਨੂੰ ਗਰਾਊਂਡ 'ਚ ਭੇਜਣ। ਸ਼ਾਮ ਨੂੰ ਜਿਹੜੇ ਬਜ਼ੁਰਗ ਹੈ, ਉਹ ਘਰੇ ਬੈਠਣ ਦੀ ਬਜਾਏ ਗਰਾਊਂਡ ਦੇ ਵਿੱਚ ਸੈਰ ਕਰਨ ਤੇ ਬੱਚਿਆਂ ਨੂੰ ਹੌਸਲਾ ਅਫਜ਼ਾਈ ਕਰਨ ਉਹਨਾਂ ਦੀ। ਸੋ ਇਸ ਤਰ੍ਹਾਂ ਪਿੰਡ ਦਾ ਇੱਕ ਮਾਹੌਲ ਵਧੀਆ ਬਣਦਾ ਹੈ। ਜਿਵੇਂ ਕਲਾਕਾਰ ਸਾਹਿਬ ਨੇ, ਸਾਡੇ ਢਿੱਲੋਂ ਸਾਹਿਬ ਨੇ ਦੱਸਿਆ ਕਿ ਪਿੰਡ ਦੇ ਵਿੱਚ ਪਾਰਟੀਬਾਜ਼ੀ ਜੇ ਨਾ ਹੋਵੇ ਤਾਂ ਬਹੁਤ ਹੀ ਵਧੀਆ ਮਾਹੌਲ ਹੁੰਦਾ ਹੈ। ਇਹਨਾਂ ਨੇ ਤੁਹਾਨੂੰ ਕਬੱਡੀ ਬਾਰੇ ਵੀ ਦੱਸਿਆ, ਸਾਡੀ ਮਾਂ ਖੇਡ ਕਬੱਡੀ। ਜੇ ਅਸੀਂ ਬੱਚਿਆਂ ਨੂੰ ਗਰਾਊਂਡ ਨਾਲ ਜੋੜੀਏ ਤਾਂ ਆਟੋਮੈਟਿਕਲੀ ਉਹ ਨਸ਼ਿਆਂ ਤੋਂ ਦੂਰ ਰਹਿਣਗੇ। ਸੋ ਤੁਹਾਡਾ ਜਿਹੜਾ ਪ੍ਰੋਗਰਾਮ ਬਹੁਤ ਵਧੀਆ ਚੱਲ ਰਿਹਾ, ਤੁਹਾਡੇ ਵਿੱਚ ਮੈਂ ਹੁਣ ਚਾਹੁੰਦਾ ਤੁਹਾਡੇ ਤੋਂ ਕਿ ਮੈਂ ਤੁਹਾਡਾ ਪ੍ਰੋਗਰਾਮ ਜਿਹੜਾ ਕਿ ਇਸ ਤਰ੍ਹਾਂ ਹੀ ਚੱਲਦਾ ਰਹੇ। ਸੋ ਅੰਤ ਵਿੱਚ ਮੈਂ ਤੁਹਾਡਾ ਕਲੱਬ ਵਾਲਿਆਂ ਦਾ ਤੇ ਪੰਚਾਇਤ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੋ ਦਿਲੋਂ ਧੰਨਵਾਦ ਕਰਦੇ ਹਾਂ ਜੀ ਸਰਦਾਰ ਦਲਜੀਤ ਸਿੰਘ ਜੀ ਰਾਣਾ, ਡੀਆਈਜੀ ਪੰਜਾਬ ਪੁਲਿਸ ਜੇਲ੍ਹ ਵਿਭਾਗ।